Paris Olympic ਦੋ ਹਜ਼ਾਰ ਚੌਵੀ 'ਚ ਹਾਕੀ 'ਚ ਭਾਰਤ ਨੇ ਰਚਿਆ ਇਤਿਹਾਸ, ਬਵੰਜਾ ਸਾਲਾਂ ਬਾਅਦ ਆਸਟ੍ਰੇਲੀਆ ਨੂੰ ਹਰਾਇਆ। ਅਤੇ ਅਤੇ ਤੁਹਾਨੂੰ ਦੱਸ ਦਈਏ ਕਿ Paris Olympic ਦੇ ਆਖਰੀ ਪੂਲ ਮੈਚ 'ਚ ਸ਼ੁੱਕਰਵਾਰ ਨੂੰ ਭਾਰਤੀ ਹਾਕੀ ਟੀਮ ਦਾ ਮੁਕਾਬਲਾ ਆਸਟ੍ਰੇਲੀਆ ਨਾਲ ਹੋਇਆ ਸੀ। ਕੁਆਟਰ ਫਾਈਨਲ ਤੋਂ ਪਹਿਲਾਂ ਕਪਤਾਨ ਹਰਪ੍ਰੀਤ ਸਿੰਘ ਹਰਮਨਪ੍ਰੀਤ ਸਿੰਘ ਦੀ ਟੀਮ ਨੇ ਆਸਟ੍ਰੇਲੀਆ ਨੂੰ ਤਿੰਨ ਦੋ ਨਾਲ ਹਰਾਇਆ। ਇਸੇ ਦੇ ਨਾਲ ਹੀ ਭਾਰਤ ਨੇ ਕੁਆਟਰ ਫਾਈਨਲ ਤੋਂ ਪਹਿਲਾਂ ਜਿੱਤ ਦੀ ਪਟਰੀ ਤੇ ਵਾਪਸੀ ਕਰ ਲਈ ਸੀ। ਦਿਲਚਸਪ ਗੱਲ ਇਹ ਹੈਗੀ ਹੈ ਕਿ ਭਾਰਤ ਨੇ ਬਵੰਜਾ ਸਾਲਾਂ ਬਾਅਦ ਓਲੰਪਿਕ ਦੇ ਇਤਿਹਾਸ 'ਚ ਆਸਟ੍ਰੇਲੀਆ ਨੂੰ ਹਰਾਇਆ ਹੈ। ਇਸ ਤੋਂ ਪਹਿਲਾਂ ਉੱਨੀ ਸੌ ਬਹੱਤਰ 'ਚ ਭਾਰਤ ਨੇ ਆਸਟ੍ਰੇਲੀਆ ਖਿਲਾਫ ਜਿੱਤ ਦਰਜ ਕੀਤੀ ਸੀ। ਭਾਰਤ ਨੇ ਆਸਟ੍ਰੇਲੀਆ ਨੂੰ ਦਿੱਤੀ ਮਾਤ। ਸ਼ੁੱਕਰਵਾਰ ਖੇਡੇ ਗਏ ਇਸ ਮੈਚ 'ਚ ਅਭਿਸ਼ੇਕ ਨੇ ਪਹਿਲੇ ਕੁਆਟਰ ਦੇ ਬਾਰ੍ਹਵੇਂ ਮਿੰਟ 'ਚ ਹੀ ਗੋਲ ਕੀਤਾ ਅਤੇ ਭਾਰਤ ਨੇ ਇੱਕ ਜ਼ੀਰੋ ਦੀ ਬੜ੍ਹਤ ਬਣਾ ਲਈ ਸੀ। ਹਰਮਨਪ੍ਰੀਤ ਸਿੰਘ ਨੇ ਤੇਰ੍ਹਵੇਂ ਤੇ ਮਿੰਟ 'ਚ ਪੈਨਲਟੀ ਕਾਰਨਰ ਤੋਂ ਗੋਲ ਕੀਤਾ। ਇਸ ਤੋਂ ਇਸ ਦੇ ਨਾਲ ਹੀ ਭਾਰਤ ਦੋ ਪੁਆਇੰਟ ਜ਼ੀਰੋ ਅੱਗੇ ਹੋ ਗਿਆ ਤੇ ਆਸਟ੍ਰੇਲੀਆ ਦਾ ਖਾਤਾ ਦੂਜੇ ਕੁਆਟਰ ਵਿੱਚ ਖੁੱਲ੍ਹਿਆ। ਕ੍ਰੇਗ ਥਾਮਸ ਨੇ ਪੰਜੀਵੇਂ ਮਿੰਟ ਵਿੱਚ ਗੋਲ ਕੀਤਾ ਤੇ ਟੀਮ ਦਾ ਸਕੋਰ ਦੋ ਇੱਕ ਹੋ ਗਿਆ। ਛੱਬੀਵੇਂ ਮਿੰਟ ਵਿੱਚ ਭਾਰਤ ਨੂੰ ਪੈਨਲਟੀ ਕਾਰਨਰ ਮਿਲਿਆ, ਜਿਸ ਤੋਂ ਹਰਮਨਪ੍ਰੀਤ ਸਿੰਘ ਨੇ ਬਚਾ ਲਿਆ ਤੇ ਅੱਧੇ ਸਮੇਂ ਤੱਕ ਭਾਰਤ ਨੂੰ ਦੋ ਇੱਕ ਨਾਲ ਅੱਗੇ ਰੱਖਿਆ। ਤੀਜੇ ਕੁਆਟਰ ਵਿੱਚ ਹਰਮਨਪ੍ਰੀਤ ਸਿੰਘ ਨੇ ਬੱਤੀਵੇਂ ਮਿੰਟ ਵਿੱਚ ਪੈਨਲਟੀ ਸਟ੍ਰੋਕ ਤੇ ਗੋਲ ਕੀਤਾ ਤੇ ਇਸ ਦੇ ਨਾਲ ਹੀ ਤਿੰਨ ਇੱਕ ਨਾਲ ਅੱਗੇ ਹੋ ਗਿਆ ਕਿ ਤਿੰਨ ਕੁਆਟਰਾਂ ਤੋਂ ਬਾਅਦ ਭਾਰਤ ਨੇ ਆਸਟ੍ਰੇਲੀਆ ਤੇ ਤਿੰਨ ਇੱਕ ਦੀ ਬੜ੍ਹਤ ਬਣਾ ਕੇ।